ਹਲਕਾ ਉੱਤਰੀ ਦੇ ਵਾਰਡ ਨੰਬਰ 15 ਦੇ ਅਧੀਨ ਵਿਜੇ ਨਗਰ ਮੇਨ ਬਾਜ਼ਾਰ ਟੰਡਨ ਨਗਰ ਚੌਂਕ ਦੀ ਸੜਕ ਲੰਮੇ ਸਮੇਂ ਤੋਂ ਟੁੱਟ ਗਈ ਹੈ। ਸੜਕ ਤੇ ਪਏ ਵੱਡੇ ਟੋਏ ਅਤੇ ਹਰ ਪਾਸੇ ਇਕੱਠਾ ਹੋਇਆ ਗੰਦਾ ਪਾਣੀ ਸਥਾਨਕ ਲੋਕਾਂ ਅਤੇ ਦੁਕਾਨਦਾਰਾਂ ਲਈ ਵੱਡੀ ਮੁਸੀਬਤ ਦਾ ਕਾਰਨ ਬਣ ਗਿਆ ਹੈ। ਸੜਕ ਦੀ ਹਾਲਤ ਖਰਾਬ ਹੋਣ ਕਾਰਨ ਹਰ ਰੋਜ਼ ਹਾਦਸੇ ਵਾਪਰ ਰਹੇ ਨੇ। ਦੋ ਪਹੀਆ ਵਾਹਨ ਡਰਾਈਵਰ ਅਕਸਰ ਫਿਸਲ ਜਾਂਦੇ ਹਨ ਅਤੇ ਜ਼ਖਮੀ ਹੋ ਜਾਂਦੇ ਨੇ, ਜਦੋਂ ਕਿ ਕਈ ਵਾਰ ਔਰਤਾਂ ਤੇ ਬਜ਼ੁਰਗਾਂ ਨੂੰ ਸੜਕ ਪਾਰ ਕਰਨ ਵਿੱਚ ਬਹੁਤ ਮੁਸ਼ਕਿਲ ਆਉਂਦੀ ਹੈ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸੜਕ ਦੀ ਖਸਤਾ ਹਾਲਤ ਕਾਰਨ ਉਹਨਾਂ ਦੀ ਦੁਕਾਨ ਪੂਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਸਥਾਨਕ ਨਿਵਾਸੀਆਂ ਦਾ ਦੋਸ਼ ਹੈ ਕਿ ਨੇਤਾ ਚੋਣਾਂ ਦੌਰਾਨ ਵੱਡੇ ਦਾਅਵੇ ਕਰਦੇ ਹਨ, ਪਰ ਚੋਣਾਂ ਖਤਮ ਹੋਣ ਤੋਂ ਬਾਅਦ ਕੋਈ ਵੀ ਇਲਾਕੇ ਦੀ ਦੇਖਭਾਲ ਨਹੀਂ ਕਰਦਾ। ਲੋਕਾਂ ਨੇ ਦੱਸਿਆ ਕਿ ਕਈ ਵਾਰ ਸੰਬੰਧਿਤ ਵਿਭਾਗ ਨੂੰ ਇਸ ਸਮੱਸਿਆ ਬਾਰੇ ਜਾਣਕਾਰੀ ਦਿੱਤੀ ਗਈ ਹੈ, ਪਰ ਹੁਣ ਤੱਕ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਹੈ ਕਿ ਸੜਕ ਦੀ ਜਲਦ ਤੋਂ ਜਲਦ ਮੁਰੰਮਤ ਕੀਤੀ ਜਾਣੀ ਚਾਹੀਦੀ ਹੈ, ਤਾਂ ਜੋ ਸਥਾਨਕ ਨਿਵਾਸੀਆਂ ਅਤੇ ਦੁਕਾਨਦਾਰਾਂ ਨੂੰ ਰਾਹਤ ਮਿਲ ਸਕੇ।
Fastway ਵੱਲੋਂ ਛੇੜੀ ਗਈ ਮੁਹਿੰਮ ਦੇ ਤਹਿਤ ਅੱਜ ਅਸੀਂ ਵਿਜੇ ਨਗਰ ਆਏ, ਜਿੱਥੋਂ ਇਹ ਟੁੱਟੀਆਂ ਹੋਈਆਂ ਸੜਕਾਂ ਲੋਕਾਂ ਲਈ ਆਫਤ ਬਣੀ ਪਈ ਹੈ। ਇੱਥੋਂ ਦੇ ਦੁਕਾਨਦਾਰਾਂ ਨੇ ਦੱਸਿਆ ਕਿ ਇਹ ਸੜਕਾਂ ਦੇ ਕਰਕੇ ਜਿਹੜਾ ਕਿ ਸਾਡੀ ਦੁਕਾਨਦਾਰੀ ਵੀ ਠੱਪ ਹੋਈ ਪਈ ਹੈ। ਅਸੀਂ ਗੱਲ ਕਰਾਂਗੇ ਇੱਥੋਂ ਦੇ ਦੁਕਾਨਦਾਰਾਂ ਦੇ ਨਾਲ। ਭਾਈ, ਕੀ ਨਾਂ ਤੁਹਾਡਾ?
ਦੀਪਕ ਜੀ।
ਕੀ ਸਮੱਸਿਆ ਤੁਹਾਡੇ ਇੱਥੇ?
ਇਹ ਸਮੱਸਿਆ ਹੈ, ਇਲਾਕੇ ਸੜਕਾਂ ਟੁੱਟੀਆਂ ਪਈਆਂ, ਬੁਰੇ ਹਾਲ ਹੈ, ਗੰਦ ਦਾ ਬੁਰਾ ਹਾਲ ਹੈ। ਉਹ ਅਫਸਰ ਬੈਠੇ ਉੱਥੇ, ਲੀਡਰ ਲੋਕ, ਕੋਈ ਸੁਣਦੇ ਨਹੀਂ ਪਏ ਕਿਸੇ ਦੀ।
ਤੁਸੀਂ ਉਹਨਾਂ ਨੂੰ ਦੱਸਿਆ ਤੁਸੀਂ?
ਆਹੀ ਦੱਸਿਆ ਜੀ, ਉਹਨੂੰ ਪਤਾ ਹੀ ਹੈ, ਰੋਜ਼ ਲੰਘਦੇ ਹੀ ਹੈ।
ਕਿੰਨੇ ਕੁ ਟਾਈਮ ਤੋਂ ਤੁਹਾਡੀ ਸੜਕਾਂ ਟੁੱਟੀਆਂ?
ਇਹ 15 ਸਾਲ ਹੋ ਗਏ, ਇਹੀ ਹਾਲ ਹੋਇਆ। 15 ਸਾਲ ਪਹਿਲੇ ਬਣੀ ਸੀ ਤੇ ਹੁਣ ਇਹ ਹਲੇ ਤੱਕ ਬਣੀ ਨਹੀਂ।
ਕੀ ਮੰਗ ਕਰਦੇ ਹੋ?
ਆਹੀ ਸਰਕਾਰ ਕੋਲ ਮੰਗ ਕਰਦੇ, ਸਾਡੀ ਸੜਕ ਬਣਾਈ ਜਾਵੇ ਤੇ ਇਹ ਕੂੜਾ ਜਿਹੜਾ ਸਫਾਈ ਜਿਹੜੀ ਕੀਤੀ, ਸੀਵਰ ਪ੍ਰਣਾਲੀ ਠੀਕ ਕੀਤੀ ਜਾਵੇ ਇੱਥੇ।
ਸਰ, ਆਹ ਦੇਖੋ, ਤੁਹਾਡੇ ਸਾਹਮਣੇ ਸਾਰੀ ਟੁੱਟੀਆਂ ਹੋਈਆਂ ਜੇ, ਲੁੱਕ ਦੇ ਉੱਪਰ ਲੁੱਕ ਪਾਈ ਜਾਣ ਡੇ ਆ। ਇੱਕ ਤੇ ਘਰ ਵੀ ਨੀਵੇਂ ਹੋਣ ਡੇ, ਦੂਜਾ ਵੇਖੋ ਆਹ ਜਦੋਂ ਵੀ ਲੁੱਕ ਪਾ ਕੇ ਜਾਂਦੇ ਆ, ਇਹ 10 ਦਿਨਾਂ ਬਾਅਦ ਹੀ ਉਹ ਭੁਰ ਜਾਂਦੀ ਸਾਰੀ।
ਠੀਕ ਹੈ।
ਆਹ ਤੁਹਾਡੇ ਸਾਹਮਣੇ ਹੀ ਆ, ਸਾਰੇ ਬੰਨੇ ਟੁੱਟੀ ਜਗ੍ਹਾ ਆ। ਅੱਜ ਕੂੜਾ ਚੁਕਾਇਆ ਜੀ, 10 ਦਿਨਾਂ ਤੋਂ ਕੂੜਾ ਪਿਆ ਸੀ, ਅੱਜ ਆਪ ਟਰਾਲੀ ਮੰਗਾ ਕੇ ਫਿਰ ਕੂੜਾ ਚੁਕਾਇਆ ਇਹ ਤੋਂ ਸਾਰਾ। ਇੱਥੇ ਵੀ ਰੋਜ਼ ਦਿਹਾੜੀ ਕੂੜਾ ਲੱਗਦਾ, ਬੜੀ ਵਾਰੀ ਮਨਾ ਵੀ ਕੀਤਾ ਗਿਆ ਵਾ, ਪਰ ਕੋਈ ਨਹੀਂ ਅਸਰ ਹੈਗਾ। ਕੋਈ ਜਿਹੜੇ ਅਸੀਂ ਐਮਐਲਏ ਨੂੰ ਵੋਟਾਂ ਵੀ ਪਾਈਆਂ, ਉਹ ਤੇ ਆਏ ਨਹੀਂ, ਇੱਕ ਵਾਰੀ ਵੀ ਨਹੀਂ, ਕਿਤੇ ਪੁੱਛਣ ਵੀ ਨਹੀਂ ਆਏ ਅੱਜ ਤੱਕ। ਤੇ ਬਾਕੀ ਤੁਹਾਡੇ ਸਾਹਮਣੇ ਹਾਲਾਤ ਤੇ ਤੁਹਾਡੇ ਸਾਹਮਣੇ ਹੀ ਆ।
ਕਹਿਣਾ ਚਾਹੁੰਦਾ ਜੀ, ਦੇਖੋ ਜੀ, ਜੇ ਬਰਸਾਤ ਆਉਂਦੀ ਹੈ, ਬਰਸਾਤ ਦੇਖੋ ਪੂਰਾ ਪਾਣੀ ਇਕੱਠਾ ਹੁੰਦਾ ਇੱਥੇ, ਠੀਕ ਹੈ, ਪਾਣੀ ਤੇ ਆਣੀ ਆਣੀ ਹੈ। ਬੱਚਿਆਂ ਲਈ ਬੁਰਾ ਹਾਲ ਹੈ, ਜੇ ਸਕੂਲੋਂ ਆਉਂਦੇ ਆ, ਡਿੱਗਦੇ ਆ, ਟੱਪਦੇ ਆ। ਹਾਂਜੀ, ਵਿਕਾਸ ਹੈ ਨਹੀਂ ਕੁਝ ਵੀ। ਸਾਨੂੰ ਇੱਥੇ, ਹਾਂ, ਪਾਣੀ ਦੀ ਨਿਕਾਸੀ ਚਾਹੀਦਾ, ਸੀਵਰੇਜ ਸਾਫ਼ ਚਾਹੀਦੇ ਆ ਤੇ ਸਭ ਕੁਝ ਸਹੀ ਤਰ੍ਹਾਂ ਹੋਣਾ ਚਾਹੀਦਾ ਬਸ।
ਕੁੱਤਿਆਂ ਦੀ ਇੰਨੀ ਸਮੱਸਿਆ ਹੈਗੀ ਆ ਜੀ, ਇੱਥੇ ਲੰਘਦਿਆਂ ਲੰਘਦਿਆਂ ਮਾਰ ਜਾਂਦੇ ਨਾ ਕਿ ਪੈਰ ਨੂੰ। ਅਜੇ ਹੁਣ ਹੀ ਆ ਸਾਡੇ ਸਾਹਮਣੇ ਉਹ ਜਨਾਨੀ ਗਈ, ਮੱਕੀ ਤਿੰਨ ਚਾਰ ਜਗ੍ਹਾ ਨੇ ਮੱਕੀ ਕੱਟਿਆ। ਇਹ ਗਾਂਹ ਜਾ ਕੇ ਤੁਸੀਂ ਆਪ ਵੇਖੋਗੇ ਕੀ ਹਾਲ ਹੈਗਾ ਕੁੱਤਿਆਂ ਦਾ ਨਾ। ਬਹੁਤ ਹੀ ਜ਼ਿਆਦਾ ਹੀ ਦੁਖੀ ਹੋ ਗਏ ਨਾ ਕੁੱਤਿਆਂ ਤੋਂ।
ਇਹਦੇ ਤਾਰਾਂ ਵਿਖਾਇਓ ਇੱਕ ਵਾਰੀ। ਇਹ ਬਿਜਲੀ ਘਰ ਬਣਿਆ ਪਿਆ ਜੀ ਇੱਥੇ। ਤੇ ਆਹ ਖੰਭਾ ਉਦਾਂ ਲਾ ਕੇ ਗਏ ਕਿ ਸਾਰੀਆਂ ਤਾਰਾਂ ਲੱਥ ਜਾਣੀਆਂ, ਖੰਭਾ ਇਕੱਲਾ ਹੀ ਰਹਿ ਗਿਆ, ਤਾਰਾਂ ਫਿਰ ਵੀ ਨਹੀਂ ਲੱਥੀਆਂ। ਇੰਨਾ ਬੁਰਾ ਹਾਲ ਹੈ, ਜਦੋਂ ਕੋਈ ਵੀ ਕੋਈ ਟਰੈਕਟਰ ਟਰਾਲੀ ਆਉਂਦੀ ਹੈ ਜਾਂ ਕੁਝ ਵੀ ਆਉਂਦਾ, ਸਭ ਇੱਥੇ ਤਾਰਾਂ ਤੋੜ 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 ਕੇ ਚਲ ਜਾਂਦੇ। ਇੰਨਾ ਬੁਰਾ ਹਾਲ ਹੈ। ਪਰ ਇਸੇ ਵਿਜੇ ਨਗਰ ਦੇ ਬਾਅਦ ਵਿੱਚ ਕੋਈ ਵੀ ਇੱਕ ਵਾਰੀ ਵੀ ਪੁੱਛਣ ਨਹੀਂ ਆਇਆ ਵੋਟਾਂ ਤੋਂ ਬਾਅਦ।
ਕਿ ਕੀ ਸਮੱਸਿਆ ਕੀ ਨਹੀਂ ਆ। ਉਦੋਂ ਆਂਦੇ ਸੀ ਜਦ ਤੁਸੀਂ ਇੱਕ ਆਵਾਜ਼ ਦਿਓ, ਤੁਹਾਨੂੰ ਇਦਾਂ ਹੋ ਜਾਏਗਾ, ਉਦਾਂ ਹੋ ਜਾਏਗਾ, ਅੱਜ ਤੱਕ ਕੁਝ ਨਹੀਂ ਹੋਇਆ।
ਸੰਬੰਧਿਤ ਵਿਭਾਗ ਦੇ ਅਧਿਕਾਰੀ ਦੇ ਦਾਅਵੇ ਉਸ ਸਮੇਂ ਠੁੱਸ ਹੋ ਜਾਂਦੇ ਆ ਜਦੋਂ ਕਿ ਜ਼ਮੀਨੀ ਹਕੀਕਤ ਤੇ ਉਹਨਾਂ ਦੀ ਹਕੀਕਤ ਸਾਹਮਣੇ ਆਉਂਦੀ ਹੈ, ਜਿੱਥੇ ਟੁੱਟੀ ਹੋਈ ਸੜਕਾਂ, ਸੀਵਰੇਜ ਬਲੋਕ ਔਰ ਸਟਰੀਟ ਲਾਈਟ ਔਰ ਡੋਗ ਦੀ ਸਮੱਸਿਆ ਜਿਹੜੀ ਲੋਕਾਂ ਨੂੰ ਬਹੁਤ ਆ ਰਹੀ ਹੈ। ਕੈਮਰਾਮੈਨ ਸੁਨੀਲ ਕੁਮਾਰ ਦੇ ਨਾਲ Fastway khabarnama ਲਈ ਆਰ ਕੇ ਸੋਨੀ, ਅੰਮ੍ਰਿਤਸਰ।